ਮਨੁੱਖ ਦੀ ਇੱਛਾ ਸ਼ਕਤੀ ਉਸ ਨੂੰ ਮਜ਼ਬੂਤ ਰੱਖਦੀ ਏ, ਉਹ ਕਦੇ ਵੀ ਨਹੀਂ ਹਾਰਦਾ, ਫਿਰ ਚਾਹੇ ਮਨੁੱਖ ਸਰੀਰਕ ਰੂਪ ਤੋਂ ਅਪਾਹਜ ਹੋਵੇ ਜਾਂ ਫਿਰ ਮਾਨਸਿਕ ਰੂਪ ਤੋਂ। ਅਜਿਹੇ ਇੱਕ ਮਿਸਾਲ ਗੁਰਦਾਸਪੁਰ ਦੇ ਪਿੰਡ ਮੀਆਂਕੋਟ ਤੋਂ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਇੱਕ ਅਪਾਹਜ ਹੁੰਦਿਆਂ ਵੀ ਜ਼ਿੰਦਗੀ ਨਾਲ ਲੜਾਈ ਲੜ ਰਿਹਾ ਹੈ ਅਤੇ ਬਚਪਨ ਦੇ ਵਿੱਚ ਪੋਲੀਓ ਦੀ ਬਿਮਾਰੀ ਨਾਲ ਅਪਾਹਜ ਹੋ ਕੇ ਕਾਬਲ ਨੇ ਦਿਲ ਨਹੀਂ ਛੱਡਿਆ। ਉਹ ਧੁੱਪ ਵਿੱਚ ਵੀ ਅੱਤ ਦੀ ਗਰਮੀ ਵਿੱਚ ਝੋਨਾ ਲਗਾ ਰਿਹਾ ਹੈ। ਉਸ ਦੇ ਨਾਲ ਕੁਦਰਤ ਨੇ ਵੀ ਘੱਟ ਨਹੀਂ ਕੀਤੀ। ਉਸ ਦੇ ਸਿਰ ਤੇ ਬਜ਼ੁਰਗ ਮਾਂ ਅਤੇ ਛੋਟੇ ਬੱਚੇ ਨੂੰ ਪਾਲਣ ਦੀ ਜ਼ਿੰਮੇਵਾਰੀ ਵੀ ਹੈ। ਇਹ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਮੀਆਂਕੋਟ ਦੇ ਖੇਤਾਂ 'ਚ ਫੌੜੀ ਨਾਲ ਚੱਲਦੇ ਇੱਕ ਲੱਤ ਤੋਂ ਅਪਾਹਜ ਕਾਬਲ ਦੀ ਹੈ, ਜੋ ਕਿ ਇਸ ਅੱਤ ਦੀ ਗਰਮੀ ਵਿੱਚ ਝੋਨਾ ਲਗਾ ਰਿਹਾ ਹੈ। ਕਾਬਲ ਦਾ ਕਹਿਣਾ ਹੈ ਕਿ ਉਹ ਮਿਹਨਤ ਦੀ ਰੋਟੀ ਖਾਣਾ ਪਸੰਦ ਕਰਦਾ ਹੈ। ਸੀਜ਼ਨ ਤੋਂ ਬਿਨਾਂ ਉਹ ਦਿਹਾੜੀ ਵੀ ਨਹੀਂ ਕਰ ਸਕਦਾ, ਲੇਕਿਨ ਘਰ ਦੀ ਮਜਬੂਰੀ ਹੈ ਅਤੇ ਪਰਿਵਾਰ ਦੇ ਲਈ ਦੋ ਟੁੱਕ ਰੋਟੀ ਲਈ ਉਹ ਝੋਨਾ ਲਗਾ ਰਿਹਾ ਹੈ। ਕਾਬਲ ਇਹ ਹਰ ਸਾਲ ਲਗਾਉਂਦਾ ਹੈ। ਖੁਸ਼ੀਪੁਰ ਦੇ ਸਰਪੰਚ ਰਣਜੀਤ ਸਿੰਘ ਰਾਣਾ ਨੇ ਕਿਹਾ ਕਿ ਕਿਰਤ ਨੂੰ ਸਲਾਮ ਕਰਦਿਆਂ ਕਾਬਲ ਕਿ ਸਰਕਾਰ ਕਾਬਲ ਵਰਗੇ ਮਿਹਨਤੀ ਨੌਜਵਾਨ ਨੂੰ ਸਹਾਇਤਾ ਦੇਵੇ ਤਾਂ ਕਿ ਉਹ ਆਪਣਾ ਇੱਕ ਰੋਜ਼ਗਾਰ ਖੋਲ੍ਹ ਸਕੇ ਅਤੇ ਆਪਣੀ ਬਜ਼ੁਰਗ ਮਾਂ ਅਤੇ ਛੋਟੇ ਬੱਚੇ ਨੂੰ ਪਾਲ ਸਕੇ, ਆਪਣੇ ਛੋਟੇ ਬੱਚੇ ਨੂੰ ਇੱਕ ਅੱਛੀ ਸਿੱਖਿਆ ਦੇ ਸਕੇ। ਸਰਕਾਰ ਨੂੰ ਅਜਿਹੇ ਲੋਕਾਂ ਦੇ ਲਈ ਕੁਝ ਨਵੇਂ ਉਪਰਾਲੇ ਕਰਨੇ ਚਾਹੀਦੇ ਹੈ, ਉਹਨਾਂ ਦੀ ਮਦਦ ਲਈ ਕੁਝ ਸੋਚਣਾ ਚਾਹੀਦਾ ਹੈ। ਲੇਕਿਨ ਅਪਾਹਜ ਹੋਣ ਦੇ ਬਾਅਦ ਵੀ ਕਾਬਲ ਦੇ ਕੀ ਵਿਚਾਰ ਨੇ, ਉਹ ਕੀ ਕੁਝ ਕਹਿੰਦੇ ਨੇ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਸਤਿ ਸ਼੍ਰੀ ਅਕਾਲ ਭਾਜੀ। ਕੀ ਭਾਜੀ ਆਪਣਾ?
ਕਾਬਲ ਭਾਜੀ।
ਇਹ ਭਾਜੀ ਕਿਹੜਾ ਜ਼ਿਲ੍ਹਾ ਪੈਂਦਾ ਤੇ ਕਿਹੜਾ ਪਿੰਡ ਪੈਂਦਾ?
ਗੁਰਦਾਸਪੁਰ ਜ਼ਿਲ੍ਹਾ ਵਾ, ਪਿੰਡ ਮੀਆਂਕੋਟ ਜੋ।
ਠੀਕ ਠੀਕ। ਇੰਨੀ ਗਰਮੀ ਦੇ ਵਿੱਚ ਤੁਸੀਂ ਭਾਜੀ ਝੋਨਾ ਲਗਾ ਡੇ ਲਗਾ?
ਕੀ ਕਰਨਾ ਭਾਜੀ, ਬੱਚੇ ਤੇ ਪਾਲਣੇ ਪੈਣੇ ਨੇ ਬੱਚੇ।
ਕੌਣ ਕੌਣ ਭਾਜੀ ਆਪਣੀ ਫੈਮਿਲੀ 'ਚ?
ਹੈ ਤਿੰਨ ਚਾਰ ਜਣੇ।
ਇਹ ਭਾਜੀ ਤੁਸੀਂ ਹਰ ਸਾਲ ਲਾਉਂਦੇ ਜਾਂ?
ਹਰ ਸਾਲ ਹੀ, ਹਰ ਸਾਲ ਲਈਦਾ।
ਠੀਕ ਹੈ, ਮਤਲਬ ਹਰ ਸਾਲ ਮਤਲਬ ਕਿੰਨਾ ਕੁ ਲਾ ਲੈਂਦੇ?
ਇਹ ਕਿੱਲਾ ਡੇਢ ਕਿੱਲਾ ਹੀ ਬਸ।
ਕਿੱਲਾ ਡੇਢ ਕਿੱਲਾ।
ਹਾਂਜੀ।
ਨਹੀਂ, ਮਤਲਬ ਕੁਝ ਮਤਲਬ 10-15 ਦਿਨ ਝੋਨਾ ਲੱਗਦਾ ਹੋਊਗਾ?
ਹਾਂਜੀ, 10 ਕੁ ਦਿਨ, 10-15 ਦਿਨ ਹੀ ਬਸ, ਇੰਨੇ ਕੁ ਦਿਨ ਹੀ ਲਾਈਦਾ, ਇੰਨਾ ਕੀ ਲੱਗਦਾ ਲੱਤਾਂ ਤੋਂ। ਹਾਂਜੀ।
ਫੈਮਿਲੀ 'ਚ ਹੋਰ ਵੀ ਮਤਲਬ ਤੁਸੀਂ ਲਗਾ ਰਹੇ ਜਾਂ ਤੁਸੀਂ ਲਗਾ ਰਹੇ?
ਨਹੀਂ, ਮੈਂ ਇਕੱਲਾ ਲਗਾ ਲਿਆ, ਨਾਲ ਨਿੱਕੇ ਨਿੱਕੇ ਨਿਆਣੇ ਆਪਣੇ, ਦੋ ਬੱਚੇ। ਹਾਂ।
ਤੇ ਕਿਸੇ ਸੰਸਥਾ ਵੱਲੋਂ ਜਾਂ ਮਤਲਬ ਹੈਂਡੀਕੈਪ ਤੁਹਾਡੇ ਤੇ ਸਰਟੀਫਿਕੇਟ ਵਗੈਰਾ ਬਣੇ ਹੋਣ?
ਨਾ ਜੀ, ਕੁਝ ਨਹੀਂ ਬਣਿਆ।
ਕਿਸੇ ਸੰਸਥਾ ਨੇ ਤੱਕ ਨਹੀਂ?
ਨਾ ਜੀ ਨਾ।
ਤੇ ਉਹਨਾਂ ਤੋਂ ਕੀ ਮਤਲਬ ਕਰਨਾ?
ਮੈਂ ਉਹ ਆਨਾ ਵੀ ਕੋਈ ਸੋਚਣਾ ਚਾਹੀਦਾ ਗਰੀਬ ਬੰਦੇ ਦਾ, ਕੋਈ ਮਿਲਣਾ ਚਾਹੀਦਾ, ਬੱਚੇ ਪਾਲ ਸਕਾਂ, ਕੋਈ ਕਾਰੋਬਾਰ ਇਹੋ ਜਿਹਾ ਕੰਮ ਦੇ ਬਹਿ ਕੇ ਕਰ ਸਕਾਂ। ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਹਾਂਜੀ। ਕੀ ਭਾਜੀ ਆਪਣਾ ਨਾਮ?
ਰਣਜੀਤ ਸਿੰਘ ਜੀ।
ਹਾਂਜੀ ਹਾਂਜੀ। ਕੀ ਭਾਜੀ ਆਪਣਾ ਉਹਦਾ?
ਸਰਪੰਚ ਪਿੰਡ ਖੁਸ਼ੀਪੁਰ ਦਾ ਜੀ।
ਹਾਂਜੀ।
ਇਹ ਭਾਜੀ ਹੈਂਡੀਕੈਪ ਬੰਦਾ ਇੰਨੀ ਤਪਸ਼ ਦੇ ਵਿੱਚ ਝੋਨਾ ਵਗੈਰਾ ਲਗਾ ਰਿਹਾ, ਤੁਸੀਂ ਕਿੱਦਾਂ ਦੇਖਦੇ ਹੋ?
ਅਸੀਂ ਤੇ ਇਹਦੀ ਮਿਹਨਤ ਤੇ ਭਾਜੀ ਵਾਰੇ ਵਾਰੇ ਜਾਂਦੇ ਆ। ਇਹ ਕੇਵਲ ਸਿੰਘ ਆ ਜੋ ਆਪਣੀ ਤਸੱਦਦ ਦੀ ਗਰਮੀ ਦੇ ਵਿੱਚ ਮਿਹਨਤ ਕਰਕੇ ਆਪਣਾ ਪਰਿਵਾਰ ਪਾਲਦਾ ਆ, ਜੋ ਛਿਆਂ ਬੰਦਿਆਂ ਦਾ ਜੁੱਟ ਬਣਿਆ ਹੋਇਆ ਵਿੱਚ ਬੀਬੀਆਂ ਵੀ ਪਾ ਕੇ, ਤੇ ਇੱਕ ਇੱਕ ਜਾਣੇ ਦੇ ਹਿੱਸੇ ਮੇਰੇ ਹਿਸਾਬ ਨਾਲ 6 ਏਕੜ ਜ਼ਮੀਨ ਆਉਂਦੀ ਆ, ਜੋ ਇੱਕ ਇੱਕ ਜਾਣੇ ਨੂੰ 6-6 ਕਿੱਲੇ ਦਾ ਮੁਆਵਜ਼ਾ ਮਿਲਣਾ ਆ। ਉਹਦੇ ਹਿਸਾਬ ਦੇ ਨਾਲ ਹੀ ਇਹਨਾਂ ਆਪਣੇ ਜੀ ਜਿਹੜੇ ਪਾਲਣੇ ਆ। ਤੇ ਜਦੋਂ ਝੋਨੇ ਦੀ ਫਸਲ ਲੱਗ ਜਾਂਦੀ ਹੈ ਤੇ ਉਹਦੇ ਬਾਅਦ ਇਹ ਵਿਹਲੇ ਰਹਿੰਦੇ ਨੇ, ਰੱਬ ਆਸਰੇ ਹੀ ਆ। ਦਿਹਾੜੀ ਤੇ ਇਹਨਾਂ ਕੋਲ ਹੋਣੀ ਨਹੀਂ ਆ ਕਿਉਂਕਿ ਹੈਂਡੀਕੈਪ ਆ। ਤੇ ਅਸੀਂ ਤੇ ਇਹੋ ਹੀ ਹਰ ਸੰਸਥਾ ਅਗਾੜੀ ਤੁਹਾਡੇ ਮਾਧਿਅਮ ਤੋਂ ਬੇਨਤੀ ਕਰਨਾ ਚਾਹੁੰਦੇ ਆ ਵੀ ਕੋਈ ਵੀ ਉੱਠੇ ਤੇ ਇਹ ਵੀਰ ਦੀ ਬਾਂਹ ਫੜ ਕੇ ਇਹਨੂੰ ਕੋਈ ਰੁਜ਼ਗਾਰ, ਕੋਈ ਦੁਕਾਨ ਵਗੈਰਾ ਇਹੋ ਜਿਹੀ ਚੀਜ਼ ਖੋਲ੍ਹ ਕੇ ਦਿੱਤੀ ਜਾਏ ਜਿੱਥੇ ਆਸਾਨੀ ਨਾਲ ਬਹਿ ਕੇ ਆਪਣੀ ਰੋਜੀ ਰੋਟੀ ਕਮਾ ਸਕਦੇ, ਆਪਣੇ ਬੱਚਿਆਂ ਨੂੰ ਖਵਾਲ ਸਕੇ ਤੇ ਆਪਣਾ ਭਵਿੱਖ ਸੁਧਾਰ ਸਕੇ।
ਇਹ ਸਰ ਹਰ ਸਾਲ ਤੁਹਾਡੇ ਕੋਲ ਮਤਲਬ ਜੀਰੀ ਲਗਾਉਣ ਆਉਂਦੇ ਆ?
ਇਹ ਆਏ ਸਾਲ ਹੀ ਸਾਡੇ ਕੋਲ 6 ਮਹੀਨੇ ਬਾਅਦ ਹੀ ਜੀਰੀ ਲਗਾਉਂਦੇ ਨੇ ਤੇ ਇੱਥੋਂ ਹੀ ਇੰਨਾ ਕਿ ਜੋ ਨਾ ਤੁਹਾਨੂੰ ਰਕਬਾ ਦੱਸਿਆ ਆ ਉਹਦੇ ਵਿੱਚ ਹੀ ਆਪਣਾ ਗੁਜ਼ਾਰਾ ਜਿਹੜਾ ਗੁਜ਼ਰ ਗੁਜ਼ਾਰਾ ਕਰਦੇ ਨੇ। ਤੇ ਜੇ ਕੋਈ ਹੋਰ ਬਾਂਹ ਫੜ ਲੇ ਠੀਕ ਹੈ, ਨਹੀਂ ਤੇ ਸਾਡੀ ਤੇ ਇਹੋ ਹੀ ਫਰਿਆਦ ਆ ਵੀ ਕੋਈ ਸੰਸਥਾ ਇਹਦੀ ਬਾਂਹ ਫੜੇ ਤੇ ਇਹਦਾ ਕੋਈ ਰੁਜ਼ਗਾਰ ਦਾ ਕੋਈ ਮੁਹੱਈਆ ਕਰਵਾਈ ਜਾਵੇ, ਜਾਂ ਸਰਕਾਰ ਚਾਹੇ ਜਾਂ ਕੋਈ ਹੋਰ ਸੰਸਥਾ, ਕੋਈ ਜਵਾਨ ਉੱਠ ਕੇ ਅਗਾੜੀ ਆਵੇ ਤੇ ਇਹਦੀ ਬਾਂਹ ਫੜੇ ਗਰੀਬ ਬੰਦੇ ਦੀ।
ਯਾਨੀ ਕਿ ਇਹ 4 ਦਿਨ ਇਹਨਾਂ ਝੋਨਾ ਹੀ ਲਗਾਉਣਾ ਬਸ?
ਹਾਂਜੀ।
ਇਸ ਤੋਂ ਬਾਅਦ ਕੋਈ ਦਿਹਾੜੀ ਵਗੈਰਾ ਨਹੀਂ ਕਰਦੇ?
ਨਾ ਜੀ, ਦਿਹਾੜੀ ਤੇ ਇਹਨਾਂ ਕੋਲ ਹੋਣੀ ਨਹੀਂ, ਹੈਂਡੀਕੈਪ ਆ, ਦਿਹਾੜੀ ਵਿਚਾਰੇ ਕਿੱਥੋਂ ਕਰ ਦਿੰਦੇ ਆ, ਇਹਨਾਂ ਕੋਲ ਤਾਂ ਬਹਿ ਕੇ ਹੀ ਆ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, SMZ news.